ਬਹੁਤ ਹੋ ਗਏ ਆ ਅਸੀਂ। ਜੀਆ ਜੰਤ ਵੀ ਬਚ ਗਈ, ਚਲੋ ਸਾਡਾ ਇਹ ਲੀੜਾ ਲੱਤਾ ਦਾ ਪਏ ਮਹਾਰਾਜ ਦੇਣ ਵਾਲਾ। ਸਾਡਾ ਕੱਖ ਵੀ, ਪੈਸੇ ਵੀ ਸਾਡੇ ਰੁੜ ਗਏ, ਵਿੱਚ ਰੱਖੇ ਸੀ ਬਿਸਤਰਿਆਂ 'ਚ, ਉਹ ਵੀ ਰੁੜ ਗਏ ਸਾਡਾ।
ਤੁਹਾਡੇ ਕਿਸੇ ਨੇ ਜ਼ਿੰਮੇਵਾਰੀ ਲਈ ਘਰ ਦੀ?
ਨਾ, ਕਿਸੇ ਨੇ ਵੀ ਨਹੀਂ ਲਈ।
ਵੀ ਘਰ ਬਣਾਵਾਂਗੇ ਤੁਹਾਡਾ?
ਨਹੀਂ, ਕਿਸੇ ਨੇ ਵੀ ਨਹੀਂ ਲਈ ਸਾਡੀ ਜ਼ਿੰਮੇਵਾਰੀ, ਕਿਸੇ ਨੇ ਵੀ ਨਹੀਂ ਲਈ ਜੋ। ਸਾਡੇ ਨੇ ਬੱਚਿਆਂ ਦੇ ਵੀ ਲੀੜੇ ਰੁੜ ਰੁੜ ਗਏ ਆ, ਕੋਈ ਲੀੜਾ ਨਹੀਂ ਆ ਸਾਡੇ ਬੱਚਿਆਂ ਦਾ ਰਿਹਾ।
ਸਿਆਲਾਂ ਨੂੰ ਪਾਉਣ ਵਾਲੇ ਵੀ ਨਹੀਂ?
ਨਾ, ਕੋਈ ਵੀ ਨਹੀਂ ਰਿਹਾ। ਲੀੜੇ ਸਿਆਲ ਵਾਲੇ ਵੀ ਰੁੜ ਗਏ ਸਾਡੇ।
ਤੁਸੀਂ ਇੱਥੇ ਸੀ ਜਦੋਂ ਪੁੱਤ ਪਾਣੀ ਆਇਆ?
ਹਾਂਜੀ, ਹਾਂਜੀ।
ਫਿਰ ਕਿੱਦਾਂ, ਕਿੱਥੇ ਗਏ ਤੁਸੀਂ?
ਕਿਸੇ ਦੇ ਘਰ ਚ।
ਕਿਸੇ ਦੇ ਘਰ ਗਏ ਸੀ? ਡਰ ਲੱਗਦਾ ਸੀ?
ਬੋਲ ਨਾ।
ਹੈਂ? ਇਹਨਾਂ ਹੜ੍ਹਾਂ ਨੇ ਜਿੱਥੇ ਕਿਸਾਨਾਂ ਨੂੰ ਬਹੁਤ ਵੱਡਾ ਧੱਕਾ ਦਿੱਤਾ, ਉੱਥੇ ਮਜ਼ਦੂਰ ਜਿਹਦੇ ਕੋਲੇ ਸਿਰਫ ਤੇ ਇੱਕੋ ਇੱਕੋ ਆਪਣਾ ਘਰ ਹੁੰਦਾ ਆ, ਉਹ ਵੀ ਉਹਨਾਂ ਦੇ ਕੋਲੇ ਖੋਹ ਲਿਆ ਗਿਆ ਆ। ਇਸ ਸਮੇਂ ਮੈਂ ਮਾਛੀਵਾੜਾ ਦੀ ਪਿੰਡ ਆ ਔਰ ਇਹ ਮਜ਼ਦੂਰ ਜਿਹੜੇ ਨੇ ਆਪਣਾ ਮਸਾਂ ਮਜ਼ਦੂਰੀ ਕਰਕੇ ਇਸ ਛੱਤ ਦੇ ਹੇਠ ਹੁੰਦੇ ਨੇ, ਪਰ ਤੁਸੀਂ ਦੇਖੋ ਕਿ ਇਹਨਾਂ ਦੀ ਛੱਤ ਵੀ ਟੁੱਟ ਗਈ, ਸਾਰਾ ਘਰ ਵੀ ਗਿਆ ਔਰ ਜਿਹੜਾ ਛੋਟਾ ਛੋਟਾ ਸਮਾਨ ਸੀ ਇਹਨਾਂ ਦਾ, ਉਹ ਵੀ ਖਤਮ ਹੋ ਗਿਆ। ਪਰਿਵਾਰ ਜਿਹੜਾ ਆ ਉਹ ਬਾਹਰ ਤਰਪਾਲਾਂ ਦੇ ਹੇਠਾਂ ਸੌਣ ਨੂੰ ਮਜਬੂਰ ਹੈ ਔਰ ਹਾਲਾਤ ਬਹੁਤ ਮਾੜੇ ਨੇ। ਕੀ ਨਾਮ ਹੈ ਜੀ ਤੁਹਾਡਾ?
ਰਾਜੀ।
ਔਰ ਇਹ ਪਿੰਡ ਕਿਹੜਾ?
ਮਾਛੀਵਾਲਾ।
ਮਾਛੀਵਾਲਾ ਪਿੰਡ ਹੈ।
ਮਾਛੀਵਾਲਾ।
ਤੇ ਤੁਹਾਡਾ ਘਰ ਦਾ ਤੇ ਫੱਕਾ ਵੀ ਨਹੀਂ ਬਚਿਆ?
ਹਾਂ, ਕੱਖ ਨਹੀਂ ਬਚਿਆ ਸਾਡਾ। ਸਾਡੇ ਬਿਸਤਰੇ ਵੀ ਨਹੀਂ ਰਹੇ, ਸਾਡੇ ਦਾਣੇ ਵੀ ਰੁੜ ਗਏ, ਉਹ ਵੀ ਡਰਮ 'ਚ ਖਰਾਬ ਹੋ ਗਏ। ਅਸੀਂ ਪਰੇਸ਼ਾਨ ਬਹੁਤ ਹੋ ਗਏ ਆ ਅਸੀਂ। ਜੀਆ ਜੰਤ ਵੀ ਬਚ ਗਈ, ਚਲੋ ਸਾਡਾ ਇਹ ਲੀੜਾ ਲੱਤਾ ਦਾ ਪਏ ਮਹਾਰਾਜ ਦੇਣ ਵਾਲਾ। ਸਾਡਾ ਕੱਖ ਵੀ, ਪੈਸੇ ਵੀ ਸਾਡੇ ਰੁੜ ਗਏ, ਵਿੱਚ ਰੱਖੇ ਸੀ ਬਿਸਤਰਿਆਂ 'ਚ, ਉਹ ਵੀ ਰੁੜ ਗਏ ਸਾਡਾ।
ਕਿ ਇਹ ਇੱਕਦਮ ਪਾਣੀ ਆਇਆ, ਪਤਾ ਨਹੀਂ?
ਹਾਂਜੀ, ਹਾਂਜੀ, ਮਨੇਰ ਸਾਰ ਨਾ ਆਇਆ ਵਾ।
ਸਹੀ ਹੈ। ਤੇ ਤੁਹਾਡੇ ਕਿਸੇ ਨੇ ਜ਼ਿੰਮੇਵਾਰੀ ਲਈ ਘਰ ਦੀ?
ਪਰੇਸ਼ਾਨ। ਨਾ, ਕਿਸੇ ਨੇ ਵੀ ਨਹੀਂ ਲਈ।
ਵੀ ਘਰ ਬਣਾਵਾਂਗੇ ਤੁਹਾਡਾ?
ਨਹੀਂ, ਕਿਸੇ ਨੇ ਵੀ ਨਹੀਂ ਲਈ ਸਾਡੀ ਜ਼ਿੰਮੇਵਾਰੀ, ਕਿਸੇ ਨੇ ਵੀ ਨਹੀਂ ਲਈ ਜੋ। ਸਾਡੇ ਕਿਸੇ ਨੇ ਵੀ ਨਹੀਂ ਲਈ ਜ਼ਿੰਮੇਵਾਰੀ।
ਕਿੰਨੇ ਬੱਚੇ ਸੀ ਤੁਹਾਡੇ?
ਮੇਰੇ ਚਾਰ, ਤਿੰਨ ਕਾਕੇ ਤੇ ਗੁੱਡੀਆ ਮੇਰੀ ਬਸ, ਤੇ ਉਹ ਨੂੰਹ ਮੇਰੀ ਆ, ਤੇ ਵਿਆਹੇ ਮੇਰਾ ਮੁੰਡੇ ਕੁਆਰੇ, ਬਾਕੀ ਦੋ।
ਤੇ ਪੋਤੇ ਪੋਤਰੀਆਂ?
ਪੋਤਰੀ ਆ ਜੋ ਇੱਕ ਮੇਰੀ।
ਤੁਸੀਂ ਇੱਥੇ ਸੀ ਜਦੋਂ ਪੁੱਤ ਪਾਣੀ ਆਇਆ?
ਹਾਂਜੀ, ਹਾਂਜੀ।
ਫਿਰ ਕਿੱਦਾਂ, ਕਿੱਥੇ ਗਏ ਤੁਸੀਂ?
ਕਿਸੇ ਦੇ ਘਰ ਚ।
ਕਿਸੇ ਦੇ ਘਰ ਗਏ ਸੀ? ਡਰ ਲੱਗਦਾ ਸੀ?
ਬੋਲ ਨਾ।
ਹੈਂ?
ਰੱਜ ਬੋਲ ਕੇ ਦੱਸ।
ਸਹੀ ਹੈ। ਤੇ ਹੁਣ ਕਿੰਨਾ ਕੁ ਨੁਕਸਾਨ ਹੈ ਤੁਹਾਡਾ? ਤਾਂ ਮੈਂ ਦੇਖਿਆ
ਜ਼ਿਆਦਾ ਹੋਇਆ ਜਾ, ਵੇਖੋ ਤੁਹਾਡੇ ਸਾਹਮਣੇ, ਬਹੁਤ ਜ਼ਿਆਦਾ ਹੋਇਆ ਸਾਡਾ। ਤੇ ਬਿਸਤਰੇ ਵੀ ਨਹੀਂ ਰਹੇ, ਲੀੜਾ ਕੱਪੜਾ ਵੀ ਨਹੀਂ ਰਿਹਾ, ਸਾਡੇ ਘਰ ਦਾ ਹਾਲਾਤ ਹੀ ਬਦਲ ਗਏ ਆ। ਸਾਡੇ ਨੇ ਬੱਚਿਆਂ ਦੇ ਵੀ ਲੀੜੇ ਰੁੜ ਰੁੜ ਗਏ ਆ, ਕੋਈ ਲੀੜਾ ਨਹੀਂ ਆ ਸਾਡੇ ਬੱਚਿਆਂ ਦਾ ਰਿਹਾ।
ਸਿਆਲਾਂ ਨੂੰ ਪਾਉਣ ਵਾਲੇ ਵੀ ਨਹੀਂ?
ਨਾ, ਕੋਈ ਵੀ ਨਹੀਂ ਰਿਹਾ। ਲੀੜੇ ਸਿਆਲ ਵਾਲੇ ਵੀ ਰੁੜ ਗਏ ਸਾਡੇ, ਬੇਕਾਰ ਹੋ ਗਏ।
ਵੈਸੇ ਸਵਾਲ ਪੁੱਛਣ ਲੱਗਿਆ ਵੀ ਥੋੜਾ ਲੱਗਦਾ ਵੀ ਕੁਛ ਨਹੀਂ ਰਿਹਾ, ਕਿਉਂਕਿ ਦਿਖ ਤਾਂ ਆਪ ਨੂੰ ਵੀ ਰਿਹਾ ਆ ਵੀ ਕੁਛ ਵੀ ਨਹੀਂ ਹੈਗਾ। ਪਿੱਛੇ ਤੁਸੀਂ ਦੇਖੋ ਵੀ ਕਿੱਡਾ ਬੁਰਾ ਹਾਲ ਆ, ਕਮਰਿਆਂ ਦਾ ਕਿੰਨਾ ਬੁਰਾ ਹਾਲ ਆ ਔਰ ਸਭ ਕੁਝ ਰੁੜ ਗਿਆ। ਤੁਹਾਡਾ ਕੀ ਨਾਮ ਹੈ?
ਪਵਨ।
ਪਵਨ।
ਹਾਂਜੀ।
ਤੁਸੀਂ ਇਹਨਾਂ ਦੀ ਬਹੂ ਹੋ ਨਾ?
ਹਾਂਜੀ।
ਤੇ ਪਾਣੀ ਇੱਕਦਮ ਆਇਆ?
ਹਾਂਜੀ, ਇੱਕਦਮ ਆਇਆ, ਸਾਰਾ ਕੁਝ ਰੁੜ ਗਿਆ। ਤੁਹਾਨੂੰ ਪਤਾ ਘਰ ਦੇ ਹਾਲਾਤ।
ਕੀ ਕਰਦੇ ਕਿ ਹਸਬੈਂਡ ਕਰਦੇ ਆ?
ਦਿਹਾੜੀ ਦਾ ਆਪਾਂ ਮਜ਼ਦੂਰੀ ਕਰਦੇ।
ਸਹੀ।
ਹਾਂਜੀ।
ਤੁਸੀਂ?
ਇਹ ਵੀ ਦਿਹਾੜੀ।
ਹਾਂਜੀ, ਮਜ਼ਦੂਰੀ ਹੀ ਕਰਦੇ ਆ ਜੀ ਅਸੀਂ ਵੀ, ਉਹ ਦਿਹਾੜੀ ਧੱਪੇ ਵਾਲੇ ਮਜ਼ਦੂਰ ਬੰਦੇ ਆ, ਹਾਂਜੀ।
ਘਰਾਂ ਦੇ ਵਿੱਚ ਪਏ ਹੋਏ ਟੋਏ ਤੇ ਆਸੇ-ਪਾਸੇ ਦੇ ਹਾਲਾਤ, ਜੇ ਤੁਸੀਂ ਇੱਥੇ ਖੜ੍ਹ ਜਾਓ ਨਾ ਤੇ ਤੁਸੀਂ ਕਹੋਗੇ ਸ਼ਾਇਦ ਮੈਂ ਬਹੁਤ ਜਿੱਦਾਂ ਜਦੋਂ ਮੈਂ ਜਲੰਧਰ ਤੋਂ ਆਇਆ, ਮੇਰੇ ਨਾਲ ਦਾ ਸਹਿਯੋਗੀ ਵੀ ਜਲੰਧਰ ਤੋਂ ਆ, ਇਹ ਹਾਲਾਤ ਤੁਹਾਨੂੰ ਬਿਆਨ ਕਰਕੇ ਨਹੀਂ ਦੱਸੇ ਜਾ ਸਕਦੇ। ਮੁੜ ਵਸੇਬੇ ਲਈ ਜੇ ਮਦਦ ਕਰ ਸਕਦੇ ਹੋ ਤਾਂ ਜ਼ਰੂਰ ਅੱਗੇ ਆਇਓ। ਤੁਸੀਂ ਦੇਖਦੇ ਰਹੋ jagbani.